ਬਾਬੇ ਬੜੇ ਭੁੱਖੇ ਨੇ, ਪੂਰੇ ਪਿੰਡ ਚੋਂ ਕਿਤੋਂ ਰੋਟੀ ਨਹੀਂ ਮਿਲੀ। ਲਾਹ ਦੇ ਭਗਤਣੀਏ ਰੋਟੀ।
ਚੱਲ ਲਾਹ ਦਿੰਨੀ ਆ, ਰੋਟੀ ਦਾ ਤਾਂ ਪੁੰਨ ਹੀ ਹੁੰਦਾ।
ਦਾਲ 'ਚ ਨੂਣ ਥੋੜ੍ਹਾ ਘੱਟ ਰੱਖੀਂ, ਬਾਬਿਆਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਐ।
ਵੇ ਨਾਥਾ, ਰੋਟੀ ਤੂੰ ਮੰਗ ਮੰਗ ਖਾਨਾ ਤੇ ਨਖਰੇ ਤੇਰੇ ਕੈਪਟਨ ਅਮਰਿੰਦਰ ਸਿੰਘ ਵਾਲੇ।
ਕੈਪਟਨ ਅਮਰਿੰਦਰ ਸਿੰਘ ਵੀ ਸਾਡਾ ਹੀ ਚੇਲਾ ਏ। 4-4, 5-5 ਕਿਲੋ ਸ਼ਿਲਾਜੀਤ ਮੰਗਾ ਲੈਂਦਾ ਸਾਡੇ ਤੋਂ। ਲੈ ਵੀ ਗਿੱਦੜਬਾਹੇ ਵਾਲੇ ਬੰਸੇ ਜੋਗੀ, ਬੋਹਣੀ ਚੰਗੀ ਹੋ ਜੇ। ਮਕਾਨ ਤਾਂ ਚੰਗਾ ਲੱਗਦਾ ਏ, ਇੱਥੇ ਬੋਹਣੀ ਕਰ ਲਈਏ ਆਪਾਂ। ਸਭ ਦੇ ਬੇੜੇ ਪਾਰ ਹੋਣਗੇ, ਲੱਖਾਂ ਦੇ ਵਪਾਰ ਹੋਣਗੇ, ਘਰ ਦੇ ਵਿੱਚ ਪਿਆਰ ਹੋਣਗੇ। ਗਿੱਦੜਬਾਹੇ ਵਾਲਾ ਬੰਸਾ ਜੋਗੀ ਆਇਆ। ਕਿਉਂ ਭਗਤਣੀਏ, ਬੱਚਿਆਂ ਨੂੰ ਬਾਹਰ ਭੇਜ ਕੇ ਮਸਤੀ ਮਨਾ ਰਹੀ ਐ?
ਵੇ ਖਸਮਾਂ ਨੂੰ ਖਾਣਿਆ, ਬੱਚੇ ਸਵਾਹ ਬਾਹਰ ਭੇਜਣੇ ਸੀ, ਮੈਂ ਤਾਂ ਹਜੇ ਛੜੀ ਆਂ।
ਕੋਠੀਆਂ ਕਾਰਾਂ ਦੀ ਮਾਲਕ ਲੱਗਦੀ ਐ, ਪੂਰੀ ਮਾਲਦਾਰ ਛੜੀ ਲੱਗਦੀ ਐ। ਫਿਰ ਵਿਆਹ ਕਿਉਂ ਨਹੀਂ ਕਰਾਇਆ? ਕਿ ਮੇਰੇ ਵਾਂਗੂ ਲੱਛਣ ਹੀ ਚੰਗੇ ਨਹੀਂ ਸੀ?
ਮੈਨੂੰ ਲੱਗਦਾ ਤੇਰੇ ਛਿੱਤਰ ਖਾਣ ਦੇ ਇਰਾਦੇ ਨੇ।
ਇਹ ਟਾਈਮ ਬਾਬਿਆਂ ਦੇ ਛਿੱਤਰ ਖਾਣ ਦਾ ਨਹੀਂ, ਐਸ ਟਾਈਮ ਤਾਂ ਬਾਬੇ ਰੋਟੀ ਖਾਂਦੇ ਐ। ਤੂੰ ਚੇਲੀਏ ਐਂ ਕਰ, ਬਾਬਿਆਂ ਵਾਸਤੇ ਰੋਟੀ ਤਿਆਰ ਕਰ, ਘਿਓ ਥੋੜ੍ਹਾ ਜਿਹਾ ਵੱਧ ਪਾ ਦੀਂ, ਬਾਬਿਆਂ ਦਾ ਗਲਾ ਖੁਸ਼ਕ ਹੋਇਆ ਪਿਆ।
ਪਰੌਂਠੇ ਨਾ ਲਾਹ ਦਿਆਂ ਤੇਰੇ ਵਾਸਤੇ?
ਪਰੌਂਠੇ ਨਹੀਂ ਖਾਂਦੇ, ਪਰੌਂਠੇ ਬਾਬਿਆਂ ਦੇ ਬੰਦ ਕੀਤੇ ਹੋਏ ਐ, ਕਿਉਂਕਿ ਬਾਬਿਆਂ ਨੂੰ ਲਿਵਰ ਫੈਟੀ ਦੀ ਬਿਮਾਰੀ ਹੋਈ ਪਈ ਐ। ਥੋੜ੍ਹਾ ਜਿਹਾ ਗੰਢਾ ਚੀਰ ਲਈਂ, ਥੋੜ੍ਹਾ ਜਿਹਾ ਨਿੰਬੂ ਰੱਖ ਲਈਂ, ਇੱਕ ਹਰੀ ਮਿਰਚ ਰੱਖ ਲਈਂ, ਅੱਖਾਂ ਵਾਸਤੇ ਚੰਗੀ ਹੁੰਦੀ ਐ। ਬਾਬੇ ਬੜੇ ਭੁੱਖੇ ਨੇ, ਪੂਰੇ ਪਿੰਡ ਚੋਂ ਕਿਤੋਂ ਰੋਟੀ ਨਹੀਂ ਮਿਲੀ। ਲਾਹ ਦੇ ਭਗਤਣੀਏ ਰੋਟੀ।
ਚੱਲ ਲਾਹ ਦਿੰਨੀ ਆ, ਰੋਟੀ ਦਾ ਤਾਂ ਪੁੰਨ ਹੀ ਹੁੰਦਾ।
ਦਾਲ 'ਚ ਨੂਣ ਥੋੜ੍ਹਾ ਘੱਟ ਰੱਖੀਂ, ਬਾਬਿਆਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਐ।
ਵੇ ਨਾਥਾ, ਰੋਟੀ ਤੂੰ ਮੰਗ ਮੰਗ ਖਾਨਾ ਤੇ ਨਖਰੇ ਤੇਰੇ ਕੈਪਟਨ ਅਮਰਿੰਦਰ ਸਿੰਘ ਵਾਲੇ।
ਕੈਪਟਨ ਅਮਰਿੰਦਰ ਸਿੰਘ ਵੀ ਸਾਡਾ ਹੀ ਚੇਲਾ ਏ। 4-4, 5-5 ਕਿਲੋ ਸ਼ਿਲਾਜੀਤ ਮੰਗਾ ਲੈਂਦਾ ਸਾਡੇ ਤੋਂ। ਨਾਲੇ ਇੱਕ ਗੱਲ ਹੋਰ, ਉਹਦੇ ਰਾਜ ਦੇ ਵਿੱਚ ਬੜੀ ਐਸ਼ ਕੀਤੀ ਐ। ਬਾਬੇ ਸ਼ਿਮਲੇ ਹੀ ਰਹਿੰਦੇ ਸੀ ਉਦੋਂ ਤਾਂ। ਤੂੰ ਰੋਟੀ ਬਣਾ ਚੱਲ ਕੇ।
ਚੱਲ ਲਾਹ ਦਿੰਨੀ ਆ ਫਿਰ।
ਅੱਜ ਭਗਤਣੀ ਕੋਲੋਂ ਰੋਟੀ ਖਾ ਕੇ ਹੀ ਜਾਵਾਂਗੇ।
ਚੱਲ ਛੱਡ, ਕਿੱਧਰ ਮੱਥਾ ਮਾਰੂੰ। ਬਾਬੇ ਨੂੰ ਬਹਾਨਾ ਮਾਰ ਦਿੰਨੀ ਆ ਵੀ ਆਟਾ ਹੈ ਨਹੀਂ। ਜੇ ਉਹਨੂੰ ਕਹਤਾ ਸਬਜ਼ੀ ਹੈ ਨਹੀਂ, ਤਾਂ ਕਹਿ ਦੂਗਾ ਚੱਲ ਚਟਨੀ ਬਣਾ ਲਾ। ਚੱਲ ਉਹਨੂੰ ਕਹਿ ਦਿੰਨੀ ਆਟਾ ਹੈ ਨਹੀਂ।
ਲੱਗਦਾ ਪਰੌਠੇ ਹੀ ਬਣਾਉਣ ਲੱਗ ਗਈ ਹੋਣੀ ਐ।
ਬਾਬਾ, ਸਾਰਾ ਕੁਛ ਹੈ ਬਾਕੀ, ਬਸ ਕੱਲਾ ਆਟਾ ਹੀ ਹੈ ਨਹੀਂ।
ਬਾਕੀ ਸਾਰਾ ਕੁਝ ਹੈਗਾ ਨਾ ਭਗਤਣੀ?
ਹਾਂਜੀ।
ਫੇਰ ਤੂੰ ਫਿਕਰ ਨਾ ਕਰ, ਆ ਲੈ ਆਟਾ, ਆਪਣੇ ਜੋਗੀਆਂ ਤਾਂ ਬਣ ਹੀ ਜਾਣਗੀਆਂ। ਤੂੰ ਜਲਦੀ ਰੋਟੀ ਬਣਾ।
ਚੱਲ ਲਾਉਣੀ ਆ ਬਾਬਾ, ਪਰ ਟਾਈਮ ਲੱਗੂਗਾ ਹਜੇ।
ਕੋਈ ਗੱਲ ਨਹੀਂ ਭਗਤਣੀ, ਤੂੰ ਰੋਟੀ ਬਣਾ, ਮੈਂ ਫੇਰੀ ਪਾ ਕੇ ਆਇਆ ਇੱਕ ਦੋ ਘਰਾਂ ਦੇ ਵਿੱਚ।
ਠੀਕ ਹੈ ਬਾਬਾ।
ਮੇਰੇ ਆਉਂਦੇ ਨੂੰ ਰੋਟੀ ਲਾਹ ਕੇ ਰੱਖੀਂ। ਲੈ ਵੀ ਗਿੱਦੜਬਾਹੇ ਵਾਲਾ ਬੰਸਾ ਜੋਗੀ, ਤੂੰ ਲਾ ਲੈ ਫੇਰੀ, ਉਦੋਂ ਨੂੰ ਭਗਤਣੀ ਰੋਟੀ ਬਣਾ ਲਊਗੀ। ਆਹ ਲੱਗਦਾ ਮਿਸਤਰੀ ਲਾਈ ਬੈਠੇ ਐ, ਇਹਨਾਂ ਕੋਲੇ ਜਾਂਦੇ ਆ, ਦਿੰਨੇ ਆ ਕੋਈ ਜੜੀ ਬੂਟੀ ਇਹਨਾਂ ਨੂੰ। ਲੱਗਦਾ ਕੋਠੀ ਬਣਾ ਰਹੇ ਆ, ਕੋਠੀਆਂ ਦੇ ਮਾਲਕ ਲੱਗਦੇ ਆ ਤਕੜੇ ਘਰੋਂ। ਕਰਦੇ ਆ ਗੱਲ ਇਹਨਾਂ ਨਾਲ। ਮਿਸਤਰੀ ਚੰਗਾ ਲਾਈ ਬੈਠੇ ਆ ਪਲਸਤਰ।
ਓਏ, ਉਹ ਆ ਗਿਆ ਬਾਬਾ। ਫਸਾਈਏ ਇਹਨੂੰ, ਕਰੀਏ ਗੱਲ ਇਹਦੇ ਨਾਲ।
ਕਰਦੇ ਆ ਲੋਟ।
ਕਰੀਏ ਲੋਟ ਇਹਨੂੰ।
ਚੱਲ ਆ ਜਾ।
ਆ ਜਾਓ ਭਗਤੋ, ਆ ਜਾਓ। ਦੇ ਦਈਏ ਕੋਈ ਜੜੀ ਬੂਟੀ, ਕਮਜ਼ੋਰ ਜੇ ਲੱਗੀ ਜਾਂਦੇ ਆ। ਮੈਨੂੰ ਲੱਗਦਾ ਖੂਨ ਹੀ ਹੈ ਨਹੀਂ, ਰੰਗ ਹੀ ਬੱਗਾ ਹੋਇਆ ਪਿਆ ਤੁਹਾਡਾ। ਦੇ ਦਿੰਨੇ ਆ ਕੋਈ ਦਵਾਈ ਫੇਰ ਤੁਹਾਨੂੰ।
ਅਸੀਂ ਤਾਂ ਠੀਕ ਆ ਨਾਥਾ, ਤੂੰ ਮੱਛੀ ਮੁੱਛੀ ਖਾ ਲੈਨਾ?
ਕਦੇ ਕਦੇ ਖਾ ਲੈਂਦੇ ਆ ਨਾਥ।
ਚੱਲ ਫਿਰ ਐਂ ਕਰ, ਤੂੰ ਇੱਥੇ ਮਿਸਤਰੀ ਨਾਲ ਕੰਮ ਕਰਾ ਤੇ ਅਸੀਂ ਮੱਛੀ ਲੈ ਕੇ ਆਉਣੇ ਆ।
ਰਹਿਣ ਦੇ ਭਗਤਾ, ਰਹਿਣ ਦੇ, ਇਹ ਗੱਲ ਵੀ ਸੁਣ ਲਾ, ਇਹਨਾਂ ਚੱਕਰਾਂ 'ਚ ਮੈਨੂੰ ਨਾ ਪਾ। ਮੈਂ ਪਹਿਲਾਂ ਸੁਣਿਆ ਸੀ ਵੀ ਜੱਟ ਜੁਗਾੜੀ ਹੁੰਦੇ ਆ, ਪਰ ਮੈਂ ਕੱਲ੍ਹ ਦੇਖ ਹੀ ਲਿਆ। ਤੇਰੇ ਵਰਗਾ ਸੀ ਇੱਕ। ਮੈਨੂੰ ਕਹਿੰਦਾ, ਮੈਂ ਨਾਥਾ ਮੁਰਗਾ ਲੈ ਕੇ ਆਉਣਾ, ਤੂੰ ਚਾਰ ਕੁ ਬੱਠਲ ਚੱਕ ਇੱਥੇ। ਪੂਰੇ 8 ਘੰਟੇ ਬੱਠਲ ਚੱਕ ਚੱਕ ਕੇ ਸਿਰ ਪਾਥੀ ਵਰਗਾ ਹੋ ਗਿਆ, ਪਰ ਉਹ ਮੁਰਗਾ ਲੈ ਕੇ ਨਹੀਂ ਆਇਆ। ਇਹੋ ਜਿਹੀ ਤੁਹਾਡੀ ਮੱਛੀ ਨਾਲੋਂ ਮੈਂ ਐਵੇਂ ਹੀ ਚੰਗਾ। ਤੁਸੀਂ ਕੋਈ ਦਵਾਈ ਬੂਟੀ ਲੈਣੀ ਆ ਤਾਂ ਦੱਸੋ, ਮੱਛੀ ਮੁੱਛੀ ਮੈਂ ਨਹੀਂ ਖਾਣੀ, ਇਹਨਾਂ ਚੱਕਰਾਂ 'ਚ ਮੈਂ ਪੈਣਾ ਹੀ ਨਹੀਂਗਾ ਭਗਤੋ।
ਠੀਕ ਆ।
ਕੋਈ ਬਦਹਾਜ਼ਮੇ ਦੀ ਦਵਾਈ ਲੈਣੀ ਆ ਤਾਂ ਲੈ ਲਓ ਕੋਈ।
ਨਹੀਂ, ਸਾਡਾ ਹਾਜ਼ਮਾ ਤਾਂ ਠੀਕ ਆ।
ਓ ਯਾਰ, ਆਪਾਂ ਚਾਚੇ ਸਰਪੰਚ ਨੂੰ ਨਾ ਦਵਾ ਦਈਏ, ਉਹਦਾ ਵੀ ਹਾਜ਼ਮਾ ਖਰਾਬ ਹੀ ਰਹਿੰਦਾ।
ਹਾਂ।
ਉਹਨੂੰ ਦਵਾਈਏ,
ਉਹਨੂੰ ਦਵਾਈਏ ਯਾਰ।
ਇਹ ਸਰਪੰਚ ਨੂੰ ਕੀ ਹੋਇਆ ਤੁਹਾਡੇ ਨੂੰ?
ਹੋਣਾ ਕੀ ਆ ਨਾਥਾ, ਉਹਦਾ ਬਦਹਜ਼ਮਾ ਖਰਾਬ ਰਹਿੰਦਾ ਯਾਰ, ਪੇਟ ਖਰਾਬ ਰਹਿੰਦਾ ਉਹਦਾ।
ਕਾਹਦੇ ਨਾਲ ਰਹਿੰਦਾ? ਇਹੋ ਜਿਹਾ ਕੀ ਖਾ ਲਿਆ ਉਹਨੇ?
ਉਹਨੇ ਛੱਡਿਆ ਹੀ ਕੁਛ ਨਹੀਂ ਨਾਥਾ, ਕੀ ਕੀ ਗਿਣਾਈਏ ਤੈਨੂੰ।
ਸਾਰਾ ਪਿੰਡ ਹੀ ਖਾ ਗਿਆ ਉਹ ਤਾਂ, ਗਲੀਆਂ ਨਾਲੀਆਂ ਕੁਝ ਵੀ ਨਹੀਂ ਛੱਡਿਆ।
ਲੋਕਾਂ ਦੀਆਂ ਟੱਟੀਆਂ ਵੀ ਖਾ ਗਿਆ ਉਹ ਤਾਂ।
ਤੁਸੀਂ ਮੈਨੂੰ ਸਰਪੰਚ ਦੀ ਕੋਠੀ ਦੱਸੋ ਕਿਹੜੀ ਐ, ਮੈਂ ਉਹਨੂੰ ਹੁਣੇ ਦਵਾਈ ਦੇ ਕੇ ਆਉਣਾ। ਮੈਨੂੰ ਗਿੱਦੜਬਾਹੇ ਵਾਲਾ Bansa Jogi ਨਾ ਆਖਿਓ, ਜੇ ਉਹਦਾ ਹਾਜ਼ਮਾ ਠੀਕ ਨਾ ਕੀਤਾ ਤਾਂ।
ਕੋਠੀ ਨਾਥਾ ਨਾਲ ਹੀ ਆ, ਆ ਵੱਡੀ ਕੋਠੀ ਸਰਪੰਚ ਦੀ ਆ।
ਚੰਗਾ ਭਗਤੋ, ਤੁਸੀਂ ਕਰੋ ਕੰਮ ਧੰਦਾ ਆਪਣਾ, ਖਾਓ ਮੱਛੀ ਮੁੱਛੀ। ਮੈਂ ਸਰਪੰਚ ਕੋਲੇ ਚੱਲਿਆ, ਉਹਨੂੰ ਦੇ ਕੇ ਆਉਣਾ ਹੈ ਦਵਾਈ।
ਠੀਕ ਆ ਨਾਥਾ, ਠੀਕ।
ਠੀਕ ਆ ਨਾਥਾ, ਚੱਲ ਆ ਜਾ ਯਾਰ ਆਪਾਂ ਕਰੀਏ।
ਹਾਂ।
ਲੈ ਵੀ ਗਿੱਦੜਬਾਹੇ ਵਾਲੇ ਬੰਸੇ ਜੋਗੀ, ਤੇਰੀ ਅੱਖ ਕਦੇ ਭੁਲੇਖਾ ਨਹੀਂ ਖਾ ਸਕਦੀ। ਸਰਪੰਚ ਦੀ ਕੋਠੀ ਆਹ ਹੀ ਦੱਸੀ ਸੀ, ਇਹਨੂੰ ਦਿੰਨੇ ਆ ਗਿੱਦੜ ਸਿੰਗੀ ਤੇ ਨਾਲੇ ਕਰਦੇ ਆ ਸਰਪੰਚ ਦਾ ਹਾਜ਼ਮਾ ਠੀਕ। ਗਿੱਦੜਬਾਹੇ ਵਾਲਾ Bansa Jogi ਜਦੋਂ ਲਾਉਂਦਾ ਪੱਕੇ ਪੈਂਚਰ ਲਾਉਂਦਾ। ਸਰਪੰਚ ਸਾਹਿਬ ਤਾਂ ਇੱਧਰ ਬੈਠੇ ਆ। ਸਰਪੰਚ ਸਾਹਿਬ, ਤੁਹਾਡੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ ਬਦਹਾਜ਼ਮੀ ਜੀ ਰਹਿੰਦੀ ਐ, ਖਾਧਾ ਪੀਤਾ ਹਜਮ ਨਹੀਂ ਆਉਂਦਾ, ਖੱਟੇ ਮਿੱਠੇ ਢਕਾਰ ਆਉਂਦੇ ਰਹਿੰਦੇ ਐ। Bansa Jogi ਝੂਠ ਨਹੀਂ ਬੋਲਦਾ ਸਰਪੰਚਾ।
ਇਹਨੂੰ ਸਾਲੇ ਨੂੰ ਕਿਵੇਂ ਪਤਾ ਲੱਗ ਗਿਆ ਮੈਨੂੰ ਬਦਹਜ਼ਮੀ ਰਹਿੰਦੀ ਹੈ ਵੀ ਖਾਧਾ ਪੀਤਾ ਨਹੀਂ ਹਜਮ ਹੁੰਦਾ?
ਤੂੰ ਸੋਚਦਾ ਹੋਏਗਾ ਨੰਬਰਦਾਰਾ ਵੀ ਨਾਥ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੈਨੂੰ ਬਦਹਾਜ਼ਮੀ ਰਹਿੰਦੀ ਐ, ਖੱਟੇ ਮਿੱਠੇ ਢਕਾਰ ਆਉਂਦੇ ਐ। ਲੈ ਕੱਲ ਦੀ ਗੱਲ ਸੁਣ ਲਾ, ਕੱਲ ਗੁਰਦਾਸ ਮਾਨ ਵੀ ਆਈਂ ਸੋਚਦਾ ਸੀ ਵੀ ਨਾਥ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਐ।
ਬੰਦਾ ਤਾਂ ਕੰਮ ਦਾ ਲੱਗਦਾ ਏ। ਓਏ ਆ ਜਾ, ਬਹਿ ਜਾ ਨਾਥਾ, ਆ ਲੈ ਲਾ ਪੀੜੀ।
ਲੈ ਵੀ ਨੰਬਰਦਾਰਾ, ਅੱਜ ਤੇਰੇ ਕੋਲੇ ਲਾਉਣੇ ਆ ਆਸਣ।
ਤੂੰ ਐ ਦੱਸ ਵੀ ਰੋਟੀ ਖਾਣੀ ਐ?
ਨਹੀਂ ਨੰਬਰਦਾਰਾ, ਰੋਟੀ ਮੇਰੀ ਚੇਲੀ ਤਿਆਰ ਕਰ ਰਹੀ ਆ ਉਧਰ, ਉੱਥੇ ਜਾ ਕੇ ਖਾਣੀ ਆ ਰੋਟੀ।
ਉਹ ਮੈਂ ਨੰਬਰਦਾਰ ਨਹੀਂ, ਪਿੰਡ ਦਾ ਸਰਪੰਚ ਆ।
ਗੱਲ ਤਾਂ ਇੱਕ ਹੀ ਹੁੰਦੀ ਐ, ਭਾਵੇਂ ਨੰਬਰਦਾਰ ਹੋਵੇ ਭਾਵੇਂ ਸਰਪੰਚ ਹੋਵੇ, ਕਰਨੀ ਤਾਂ ਪਿੰਡ ਦੀ ਸੇਵਾ ਹੁੰਦੀ ਐ। ਦੇ ਦਈਏ ਫਿਰ ਸਰਪੰਚਾ ਕੋਈ ਗਿੱਦੜ ਸਿੰਗੀ ਤੈਨੂੰ।
ਉਹ ਗਿੱਦੜ ਸਿੰਗੀ ਤਾਂ ਰਹਿਣ ਦੇ ਨਾਥਾ, ਤੂੰ ਮੈਨੂੰ ਕੋਈ ਇਹੋ ਜਿਹੀ ਦਵਾਈ ਦੇ ਜਿਹਦੇ ਨਾਲ ਮੇਰਾ ਹਾਜ਼ਮਾ ਠੀਕ ਹੋ ਜੇ।
ਲੈ ਸਰਪੰਚਾ, ਤੇਰਾ ਹਾਜ਼ਮਾ ਠੀਕ ਕਰ ਦਿੰਨੇ ਆ। ਲੈ ਵੀ ਸਰਪੰਚਾ, ਠੀਕ ਕਿਉਂ ਨਾ ਹੋਵੇਗਾ, ਭਾਵੇਂ ਇੱਟਾਂ ਰੋੜੇ ਬਜਰੀ ਖਾ ਲਈ, ਗਲੀਆਂ ਨਾਲੀਆਂ ਢਿੱਡ ਚ ਪਾ ਲਈ।
ਛੱਪੜਾਂ ਵਾਲਾ ਪਾਣੀ ਸਾਰਾ ਭਾਵੇਂ ਖਾ ਲਈਂ, ਵਿੱਚ ਹੀ ਗਾਰਾ। ਸ਼ਮਸ਼ਾਨ ਘਾਟ ਦੇ ਸ਼ੈੱਡ ਤੇ ਭੱਠੀਆਂ ਭਾਵੇਂ ਖਾ ਲਈਂ ਕਰਕੇ ਇਕੱਠੀਆਂ। ਆਟਾ ਦਾਲ ਸਾਰਾ ਢਿੱਡ 'ਚ ਪਾ ਲਈਂ, ਸ਼ਗਨ ਸਕੀਮ ਨਰੇਗਾ ਖਾ ਲਈਂ। ਗਰੀਬ ਲੋਕਾਂ ਦੇ ਕੋਠੇ ਟੱਟੀਆਂ ਭਾਵੇਂ ਖਾ ਲਈਂ ਕਰਕੇ ਇਕੱਠੀਆਂ। ਸਰਕਾਰੀ ਸਕੂਲ ਤੇ ਆਂਗਣਵਾੜੀ ਸਾਰਾ ਕੁਝ ਤੂੰ ਅੰਦਰ ਮਾਰੀਂ। ਖਾਣ ਪੀਣ ਦੀ ਗੱਡੀ ਭਾਵੇਂ ਬਿਨ ਬ੍ਰੇਕਾਂ ਦੱਬੀ ਜਾਈਂ, ਸੜਕਾਂ ਵਾਲੀ ਲੁੱਕ ਤੇ ਬਜਰੀ ਵਾਂਗ ਬਦਾਮਾਂ ਚੱਬੀ ਜਾਈਂ। ਦੋ ਚਮਚੇ ਤੜਕੇ ਤੇ ਦੋ ਆਥਣੇ ਮੂੰਹ ਆਪਣੇ ਵਿੱਚ ਪਾਈ ਚੱਲ। ਖੱਟੇ ਮਿੱਠੇ ਡਕਾਰ ਆਉਣਗੇ, ਕੁਝ ਵੀ ਸਰਪੰਚਾ ਖਾਈ ਚੱਲ।
ਆ ਬਾਬਾ, ਫਿਰ ਮੈਨੂੰ ਆਹ ਸ਼ੀਸ਼ੀ ਦੇ ਤੂੰ।
ਇਹ ਸ਼ੀਸ਼ੀ ਨਹੀਂ ਸਰਪੰਚਾ ਤੈਨੂੰ ਦੇਣੀ, ਇਹਨੇ ਤੈਨੂੰ ਟੱਟੀਆਂ ਲਾ ਦੇਣੀਆਂ। ਇਹ ਤਾਂ ਐਮਐਲਏ ਵਾਸਤੇ ਹੈ।
ਤੇ ਫਿਰ ਆਹ ਵੱਡੀ ਸ਼ੀਸ਼ੀ ਕਿਹਦੇ ਵਾਸਤੇ ਹੈ?
ਇਹ ਮੰਤਰੀਆਂ ਵਾਸਤੇ ਰੱਖੀ ਹੋਈ ਹੈ।
ਅੱਛਾ, ਤੇ ਆਹ ਫਿਰ ਛੋਟੀਆਂ ਸ਼ੀਸ਼ੀਆਂ?
ਆ ਜਿਹੜੀ ਸਾਰਿਆਂ ਤੋਂ ਛੋਟੀ ਹੈ, ਇਹ ਪੰਚਾਇਤ ਮੈਂਬਰ ਤੇ ਪੰਚਾਇਤ ਸੈਕਟਰੀਆਂ ਵਾਸਤੇ ਰੱਖੀ ਹੋਈ ਹੈ, ਉਹਨਾਂ ਦਾ ਹਾਜ਼ਮਾ ਠੀਕ ਕਰਦੀ ਹੈ।
ਐਂ ਕਰ ਫਿਰ, ਤੂੰ ਦੋਨੇ ਹੀ ਦੇ ਦੇ। ਤੇ ਕਿੰਨੇ ਪੈਸੇ?
ਆ ਲੈ ਸਰਪੰਚਾ।
ਕਿੰਨੇ ਪੈਸੇ?
1500 ਰੁਪਈਆ ਹੈ ਦੋਵਾਂ ਦਾ।
ਨਾਥਾ, ਪੈਸੇ ਜ਼ਿਆਦਾ ਲੱਗਦੇ ਆ ਮੈਨੂੰ।
ਇਹ ਸ਼ੀਸ਼ੀਆਂ ਸਰਪੰਚਾ ਕਿਸੇ ਹਸਪਤਾਲ ਚੋਂ ਨਹੀਂ ਮਿਲਣੀਆਂ। ਇੱਕ ਲੱਤ ਤੇ ਖੜ ਕੇ ਪਹਾੜਾਂ ਉੱਤੇ 9-9 ਮਹੀਨੇ ਤਪੱਸਿਆ ਕਰਕੇ ਇਹ ਦਵਾਈ ਤਿਆਰ ਕਰੀਦੀ ਹੈ। ਇਹ ਦਵਾਈ ਕੋਈ ਸੌਖੀ ਥੋੜਾ ਤਿਆਰ ਹੋ ਜਾਂਦੀ ਹੈ।
ਚੱਲ ਫਿਰ ਗੱਲ ਤਾਂ ਤੇਰੀ ਠੀਕ ਹੈ ਬਾਬਾ, ਦੋਨੇ ਹੀ ਦੇ ਦੇ।
ਠੀਕ ਹੈ ਸਰਪੰਚਾ, ਯਾਦ ਰੱਖੇਂਗਾ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਕੋਈ ਦਵਾਈ ਦੇ ਕੇ ਗਿਆ ਸੀ। ਕੁਛ ਵੀ ਪਾਈ ਚੱਲੀਂ ਢਿੱਡ 'ਚ, ਸਾਰਾ ਕੁਝ ਹਜਮ ਹੋਈ ਜਾਣਾ ਹੈ। ਅੱਜ ਇੱਕ ਤੈਨੂੰ ਹੋਰ ਚੀਜ਼ ਦੇ ਕੇ ਜਾਨੇ ਆਂ। ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ। ਤੈਨੂੰ ਤੋਹਫਾ ਹੀ ਦੇ ਚੱਲੇ ਆਂ।
ਕੀ ਦਿੰਨਾ ਨਾਥਾ ਤੂੰ ਮੈਨੂੰ?
ਲੈ ਵੇ, ਦੋਨੇ ਹੱਥ ਕਰ ਲਾ। ਲੈ ਵੀ ਸਰਪੰਚਾ, ਗਿੱਦੜ ਸਿੰਗੀ ਦੇ ਚੱਲੇ ਆਂ ਤੈਨੂੰ। ਇਹਨੂੰ ਹਮੇਸ਼ਾ ਆਪਦੇ ਕੋਲੇ ਰੱਖਣਾ, ਆਪਦੇ ਤੋਂ ਪਾਸੇ ਨਹੀਂ ਕਰਨਾਗਾ। ਕਿਸੇ ਚੀਜ਼ ਦੀ ਤੋਟ ਨਹੀਂ ਆਉਣੀ ਤੈਨੂੰ। ਤੂੰ ਯਾਦ ਕਰੇਂਗਾ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ। ਹੁਣ ਤੂੰ ਬੰਸੇ ਜੋਗੀ ਨੂੰ 1500 ਰੁਪਈਆ ਦੇ ਦੇ। ਬੰਸੇ ਜੋਗੀ ਦੀ ਰੋਟੀ ਤਿਆਰ ਹੋ ਗਈ ਹੋਣੀ ਹੈ, ਭਗਤਣੀ ਉਡੀਕੀ ਜਾਂਦੀ ਹੋਣੀ ਹੈ, ਜਾ ਕੇ ਰੋਟੀ ਛਕਣੀ ਹੈ ਬੰਸੇ ਜੋਗੀ।
ਕੋਈ ਨਹੀਂ, ਲਿਆਉਣਾ ਫਿਰ ਬਾਬਾ ਮੈਂ ਅੰਦਰੋਂ ਪੈਸੇ।
ਲਿਆ ਕੇ ਦੇ ਭਗਤਾ। ਮੈਂ ਓਨੇ ਆਪਣਾ ਡੱਬਾ ਕਰਦਾ ਪੈਕ। ਲੈ ਵੀ ਸਰਪੰਚ ਤਾਂ ਯਾਦ ਹੀ ਰੱਖੂਗਾ ਵੀ ਕੋਈ ਨਾਥ ਆਇਆ ਸੀ ਤੇ ਦਵਾਈ ਦੇ ਕੇ ਗਿਆ ਹੈ। ਆਹ ਗਿੱਦੜ ਸਿੰਗੀ ਵਾਲਾ ਕੰਮ ਵੀ ਚੰਗਾ ਕੀਤਾ ਹੈ ਸਰਪੰਚ ਦਾ।
ਲੈ ਵੀ ਨਾਥਾ, 1500 ਰੁਪਈਆ ਤੇਰਾ।
ਲੈ ਵੀ ਸਰਪੰਚਾ, ਗਿੱਦੜਬਾਹੇ ਵਾਲਾ Bansa Jogi ਅੱਜ ਬੋਲ ਕਰ ਗਿਆ। 20 ਸਾਲ ਸਰਪੰਚੀ ਕਰੇਗਾ ਪਿੰਡ ਦੀ, ਚੜ੍ਹਾਈ ਰਹੂਗੀ ਤੇਰੀ ਹਮੇਸ਼ਾ।
ਠੀਕ ਆ ਬਾਬਾ।
ਯਾਦ ਰੱਖੇਗਾ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ।
ਚੱਲ ਚੰਗਾ ਬਾਬਾ।
ਚੰਗਾ ਸਰਪੰਚਾ, ਚੱਲਦੇ ਆਂ।